ਆਵੇ ਇਹਦੇ ਵਿੱਚ ਨਾ ਕੋਈ ਵੀ ਇਹਦੇ ਚ ਦਾਣਾ ਨਹੀਂ ਆ ਗਲੀਆਂ।
ਕਿਸਾਨ ਵਿਚਾਰਾ ਬੱਲੀ ਵਿਖਾ ਰਿਹਾ, ਇਹਦੇ ਵਿੱਚ ਦਾਣਾ ਨਹੀਂ, ਕੱਲੀ ਕੇ ਉਹੀ ਰਹਿ ਗਿਆ, ਫੋਸੜਾ ਰਹਿ ਗਿਆ।
ਹਾਂ, ਗਲੀਆਂ ਠੇਕੇ ਤੇ ਵਾਹਣਾ ਛਿਆਹਠ ਹਜ਼ਾਰ ਨੂੰ ਵਾਹਣ ਲਿਆ ਤੇ ਜਿਹੜੇ ਵਿੱਚੋਂ ਪੰਜ ਪੈਸੇ ਆਉਣ ਦੇ ਕੋਈ ਚਾਂਸ ਹੈ ਨਹੀਂਗੇ। ਹੁਣ ਆੜਤਕਾ ਮੈਨੂੰ ਰੋਜ਼ ਅਗਲਾ ਫੋਨ ਲਾਇਆ ਕਰੂਗਾ, ਤਿੰਨ ਚਾਰ ਲੱਖ ਰੁਪਏ ਬਣਦਾ ਇਹਨੇ ਵਾਹਣ ਦਾ।
ਸੀ ਕੁਦਰਤੀ ਇਹੋ ਜਿਹੀ ਕਰੋਪੀ ਹੋਈ ਤੇ ਮੇਰੀ ਦੂਜਾ ਇਸ ਟਾਈਮ ਪਸ਼ੂ ਡੰਗਰ ਸਾਰਾ ਕੁਛ ਭੁੱਖੇ ਮਰ ਰਹੇ ਆ। ਮੈਨੂੰ ਤਾਂ ਇੱਥੋਂ ਤੂੰ ਕਣਕ ਤਾਂ ਕੀ ਜੀ, ਤੂੜੀ ਬਣਨ ਦੀ ਵੀ ਆਸ ਨਹੀਂ ਗੀ। ਸਾਰਾ ਤੁਸੀਂ ਵੇਖ ਲਓ, ਖੇਤ ਪਾਣੀ ਨਾਲ ਭਰਿਆ ਪਿਆ, ਇਹਦੀ ਤੂੜੀ ਕਿੱਥੋਂ ਬਣ ਜੂਗੀ? ਸਹੀ ਤਾਂ ਇੱਕ ਪੈਸਾ ਵੀ ਨਹੀਂ ਵੱਟਿਆ ਇਸ ਫਸਲ ਦਾ, ਤਾਂ ਪੈਸਾ ਸਾਡੇ ਕੋਲ ਕਿੱਥੋਂ ਆਊਗਾ?
ਪੰਜ ਮਣ ਹੋਣ ਦੀ ਆਸ ਵੀ ਹੈ ਨਹੀਂ ਮਸ਼ੀਨ ਵਾਲੇ ਨੂੰ। ਜੇ ਮਸ਼ੀਨ ਵਿੱਚ ਵਾੜ ਲਾਂਗੇ ਤੇ ਪੰਜ ਮਣ ਵੀ ਨਾ ਹੋਈ ਤਾਂ ਬਈ ਚਾਰ ਚਾਰ ਹਜ਼ਾਰ ਤਾਂ ਵਢਾਈ ਚੱਲੂਗੀ, ਕੀ ਕਰਾਂਗੇ? ਕਿਰਾਏ ਤੇ ਸੰਦ ਮਿਲਦੇ, ਇਹ ਕਿਹੜਾ ਸੌਖਾ ਗਲ ਜੂਗਾ, ਵਿੱਚ ਚਾਰ ਚਾਰ ਪੰਜ ਪੰਜ ਵਾਹਾਂ ਲਾਉਣੀਆਂ ਪੈਣਗੀਆਂ, ਰੂਟਾਵੇਟਰ ਵੀ ਇਹ 'ਚ ਚੱਲਣਾ ਨਹੀਂ, ਕੀ ਕਰਾਂਗੇ?
ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਅੱਜ ਅਸੀਂ ਪਹੁੰਚੇ ਹਾਂ ਪਿੰਡ ਚੰਦਭਾਨ ਦੇ ਵਿੱਚ। ਪਿਛਲੇ ਦਿਨ ਹੀ ਗੜੇਮਾਰੀ ਹੁੰਦੀ ਹੈ, ਕਿਸਾਨਾਂ ਦਾ ਲੱਖਾਂ ਰੁਪਏ ਦਾ ਹੁੰਦਾ ਨੁਕਸਾਨ। ਪੁੱਤਾਂ ਵਾਂਗੂ ਪਾਲੀ ਹੋਈ ਫਸਲ ਜਦੋਂ ਕਿਸਾਨ ਦੀ ਰੋਲਦੀ ਤਾਂ ਕਿਸਾਨ ਭੁੱਬਾਂ ਮਾਰ-ਮਾਰ ਰੋਂਦਾ। ਅੱਜ ਕਿਸਾਨ ਵੀਰ ਸਾਡੇ ਨਾਲ ਨੇ, ਅਸੀਂ ਖੇਤਾਂ ਦੇ ਵਿੱਚ ਪਹੁੰਚੇ ਹਾਂ ਕਿਸਾਨਾਂ ਦੇ ਦੁੱਖ ਸਾਂਝੇ ਕਰਨ। ਕਿਸਾਨ ਸਾਡੇ ਨਾਲ ਨੇ, ਸਾਰਾ ਪੁੱਛਾਂਗੇ ਕਿੰਨਾ ਕਿੰਨਾ ਨੁਕਸਾਨ ਹੋਗਾ। ਮੈਂ ਕੈਮਰਾ ਮੈਨੂੰ ਇੱਕ ਕਹਿਣਾ ਵੀ ਝਾਤੀ ਮਰਾ ਦੇ, ਇੱਧਰਲੇ ਪਾਸੇ ਪੱਠੇ ਖੜੇ ਆ ਤੇ ਪੱਠੇ ਵੀ ਨਹੀਂ ਜਾਣੀ ਕਿ ਰਹੇ। ਕਿਸਾਨ ਕਹਿੰਦਾ ਘਰੇ ਖੇਤ ਘਰੇ ਜਾਣੀ ਕਿ ਪੱਠੇ ਨਹੀਂ ਤੇ ਖੇਤ ਖੇਤੀ ਨਹੀਂ ਗੀ, ਤੇ ਪਸ਼ੂਆਂ ਨੂੰ ਪਾਵਾਂਗੇ ਕੀ ਤੇ ਪਸ਼ੂ ਦੁੱਧ ਕਿੱਥੋਂ ਦੇਣਗੇ? ਨਾ ਤਾਂ ਸਾਡੇ ਕੋਲੇ ਕਣਕ ਆ, ਨਾ ਤੂੜੀ ਆ, ਨਾ ਤੰਦ ਹੈ, ਕੁਛ ਨਹੀਂ ਬਚਿਆ। ਕੈਮਰਾਮੈਨ ਨੂੰ ਮੈਂ ਕਹਿੰਦਾ ਇੱਕ ਵਾਰੀ ਝਾਤੀ ਮਰਾ ਦੇ, ਕਿੰਨਾ ਏਰੀਆ, ਕਿੰਨਾ ਰਕਬਾ ਚੰਦ ਭਾਨ ਦਾ, ਐਂ ਲੱਗਦਾ ਜਿਵੇਂ ਕਿਤੇ ਕੋਈ ਕਪੈਨ ਮਾਰੀ ਹੁੰਦੀ ਆ, ਜਾਣੀ ਕਿ ਕਰਚੇ ਕਰਚੇ ਦਿੰਦੀ ਆ, ਬੱਲੀ ਦਾ ਕਿਤੇ ਹੈ ਨਹੀਂ। ਕਿਸਾਨ ਵੇਖ ਲਓ, ਅੱਜ ਮੀਂਹ ਪਏ ਨੂੰ ਕਿੰਨੇ ਦਿਨ ਹੋ ਗਏ ਤੇ ਅੱਜ ਪਾਣੀ ਸੁੱਕਣ ਦਾ ਨਾਂ ਨਹੀਂ ਲੈ ਰਿਹਾ। ਪਾਣੀ ਵੀ ਅਜੇ ਗੱਲ ਕਰੀਏ ਗਿੱਠ ਗਿੱਠ ਡੇਢ ਡੇਢ ਗਿੱਠ ਜੇ ਪਾਣੀ ਆ ਵਾਹਨ ਦੇ ਵਿੱਚ। ਕਿਸਾਨ ਸਾਡੇ ਨਾਲ ਨੇ, ਸਾਰੀ ਜਾਣਕਾਰੀ ਲਵਾਂਗੇ ਆਪਾਂ, ਕਿਸਾਨਾਂ ਤੋਂ ਪੁੱਛਾਂਗੇ। ਆਜੋ ਬਾਈ, ਕਿਸਾਨ ਵੀਰ ਸਾਡੇ ਨਾਲ ਨੇ, ਸਾਰੀ ਜਾਣਕਾਰੀ ਲਵਾਂਗੇ, ਕਿਸਾਨਾਂ ਨੂੰ ਪੁੱਛਾਂਗੇ ਬਾਈਆਂ ਤੋਂ ਕੀ ਕੀ ਨੁਕਸਾਨ ਹੋਇਆ। ਸਾਡੇ ਨਾਲ ਨੇ ਕਿਸਾਨ ਵੀਰ। ਹਾਂਜੀ ਬਾਈ ਜੀ, ਕੀ ਨਾਂ ਕੀ ਆਪਣਾ?
ਹਰਬੰਸ ਸਿੰਘ ਜੀ।
ਹਰਬੰਸ ਸਿੰਘ ਜੀ, ਤੁਹਾਡਾ ਕਿੰਨਾ ਰਕਬਾ ਸੀ?
ਦਸ ਕਿੱਲੇ ਜੀ।
ਦਸ ਕਿੱਲੇ, ਤੇ ਜਾਣੀ ਕਿ ਦਸਾਂ ਤੋਂ ਦਸ ਹੀ ਨੁਕਸਾਨ ਹੈਗਾ।
ਦਸ ਦੇ ਕਿੱਲੇ ਦਸ ਕਿੱਲੇ ਸਾਫ਼ ਹੋ ਗਿਆ ਕੰਮ ਹੀ, ਕੋਈ ਇੱਕ ਪੰਜ ਪੈਸੇ ਦੇ ਦਾਣੇ ਹੈ ਨਹੀਂ ਜਿਹੜੇ ਵੀ ਸਾਨੂੰ ਦਾਣੇ ਪਿਆਏ ਹੋਇਆ ਵੀ ਅਸੀਂ ਲਵਾਂਗੇ ਕਿੱਥੋਂ, ਜਵਾਕ ਕਿੱਥੋਂ ਪਾਲਾਂਗੇ? ਜੇ ਅਸੀਂ ਆੜ੍ਹਤੀਆਂ ਕੋਲ ਕੁਛ ਲਿਜਾਵਾਂਗੇ ਤਾਂ ਸਾਨੂੰ ਆੜ੍ਹਤੀ ਤਾਂ ਹੀ ਦਊ ਕੁਛ, ਜੇ ਅਸੀਂ ਆੜ੍ਹਤੀਆਂ ਕੋਲ ਲਗਾਈ ਨਾ ਕੁਛ ਤੇ ਆੜ੍ਹਤੀ ਸਾਨੂੰ ਕਿੱਥੋਂ ਦਊਗਾ? ਤਾਂ ਅਸੀਂ ਟਾਈਮ ਪਾਸ ਕਾਹਦੇ ਨਾਲ ਕਰਾਂਗੇ? ਗਾਂ ਵਾਲੇ ਵੀ ਖੇਤੀ ਦਾ ਕੀ, ਸਾਨੂੰ ਜਵਾਕਾਂ ਦਾ ਵੀ ਢਿੱਡ ਭਰਨ ਦਾ ਔਖਾ ਹੋਇਆ ਪਿਆ ਵੀ ਅਸੀਂ ਇਹਨਾਂ ਦਾ ਕਿਵੇਂ ਢਿੱਡ ਤੋਰਾਂਗੇ ਤੇ ਕੀ ਕਰਾਂਗੇ।
ਕਿਸਾਨ ਦਾ ਕਹਿਣਾ ਹੈ ਵੀ ਜਦੋਂ ਸਾਡੀ ਫਸਲ ਹੀ ਨਹੀਂ ਬਚੀ, ਅਸੀਂ ਆੜ੍ਹਤੀਏ ਦੇ ਮੱਥੇ ਕਿਵੇਂ ਲੱਗਾਂਗੇ, ਕਿਵੇਂ ਜਾਵਾਂਗੇ ਆੜ੍ਹਤੀਏ ਕੋਲੇ? ਆੜ੍ਹਤੀਏ ਨੇ ਵੀ ਕੁਛ ਦੀਂਦਾ ਹੋਊ ਤਾਂ ਫੇਰ ਹੀ ਦੇਊਗਾ ਨਾ।
ਇਹੀ ਹਾਲ ਹੈ ਜਿਵੇਂ ਬੰਸਾ ਸਿੰਘ ਨੇ ਦੱਸਿਆ, ਮੇਰਾ ਨਾਮ ਗੋਰਾ ਸਿੰਘ ਹੈ ਜੀ। ਮੇਰੇ ਕੋਲੇ ਵਾਹਣ ਬਾਰਾਂ ਤੇਰਾਂ ਕਿੱਲੇ ਠੇਕੇ ਤੇ ਹੈ ਜੀ, ਸਾਰਾ ਸੌ ਪਰਸੈਂਟ ਨੂੰ ਸੌ ਪਰਸੈਂਟ ਮਰਿਆ। ਆਵੇ ਇਹਦੇ ਵਿੱਚ ਨਾ ਕੋਈ ਵੀ ਇਹਦੇ ਚ ਦਾਣਾ ਨਹੀਂ ਜੀ। ਆ ਗਲੀਆਂ।
ਕਿਸਾਨ ਵਿਚਾਰਾ ਬੱਲੀ ਵਿਖਾ ਰਿਹਾ, ਇਹਦੇ ਵਿੱਚ ਦਾਣਾ ਨਹੀਂ, ਕੱਲੀ ਕੇ ਉਹੀ ਰਹਿ ਗਿਆ, ਫੋਸੜਾ ਰਹਿ ਗਿਆ।
ਦ- ਬੱਲੀ ਹੈ।
ਘਰੇ ਤੂੜੀ ਹੈ ਨਾ ਦਾਣੇ ਹੈ, ਠੇਕੇ ਤੇ ਵਾਹਣਾ ਛਿਆਹਠ ਹਜ਼ਾਰ ਨੂੰ ਵਾਹਣ ਲਿਆ ਤੇ ਜਿਹੜੇ ਵਿੱਚੋਂ ਪੰਜ ਪੈਸੇ ਆਉਣ ਦੇ ਕੋਈ ਚਾਂਸ ਹੈ ਨਹੀਂਗੇ। ਹਾਂ ਵੀ ਇਹਦੇ ਨਾਲ ਗੁਜ਼ਾਰਾ, ਹੁਣ ਗਰੀਬ ਬੰਦਾ ਇਸ ਕੰਮ 'ਚ ਵੜ ਗਿਆ ਵੀ ਮੇਰਾ ਹੁਣ ਕਿੱਥੋਂ ਟਾਈਮ ਪਾਸ ਹੋਊਗਾ। ਹੁਣ ਆੜ੍ਹਤੀਆ ਮੈਨੂੰ ਰੋਜ਼ ਅਗਲਾ ਫੋਨ ਲਾਇਆ ਕਰੂਗਾ, ਤਿੰਨ ਚਾਰ ਲੱਖ ਰੁਪਈਏ ਬਣਦਾ ਇਹਨੇ ਬਣਦਾ।
ਆੜ੍ਹਤੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ, ਕੱਲ ਵੀ ਅਸੀਂ ਬੇਨਤੀ ਕਰੀ ਸੀ ਵੀ ਆੜ੍ਹਤੀਆਂ ਨੂੰ ਜ਼ਿਮੀਂਦਾਰ ਦੀ ਬਾਂਹ ਫੜਨੀ ਚਾਹੀਦੀ ਹੈ। ਜ਼ਿਮੀਂਦਾਰ ਨਾਲ ਹੀ ਆੜ੍ਹਤ ਆ ਸਾਰੀ, ਆੜ੍ਹਤੀਏ ਦੇ ਨਾਲ ਹੀ ਜ਼ਿਮੀਂਦਾਰ ਹੈ। ਇਹਨੂੰ ਕੁਛ ਕੁਛ ਨਾ ਮਾਫ ਕਰ ਦੇਣਾ ਚਾਹੀਦਾ, ਆੜ੍ਹਤੀਏ ਨੂੰ ਵੀ ਵਿਆਜ ਬੂਝ ਛੱਡਣਾ ਚਾਹੀਦਾ।
ਠੀਕ ਆ ਜੀ, ਮੇਰਾ ਨਾਂ ਗੁਰਜੀਤ ਸਿੰਘ ਆ ਜੀ। ਅੱਠ ਕਿੱਲੇ ਮੇਰੀ ਕਣਕ ਸੀਗੀ ਜੀ, ਜਿਹਦੇ ਵਿੱਚੋਂ ਖਾਣ ਜੋਗਰੇ ਵੀ ਨਹੀਂ ਹੁੰਦੀ ਜੀ, ਨਾ ਤੂੜੀ ਨਾ ਦਾਣੇ ਜੀ। ਹਾਂਜੀ, ਸਰਕਾਰ ਨੂੰ ਚਾਹੀਦਾ ਕੁਛ ਨਾ ਕੁਛ ਹੱਲ ਕਰਨਾ ਜੀ ਇਹਦਾ।
ਮੇਰਾ ਨੌ ਕਿੱਲੇ ਸੀਗੀ ਜੀ ਕਣਕ, ਜਿਹਦੇ ਵਿੱਚ ਦੂਜਾ ਆਪਣਾ ਨਾ ਹੁੰਦੇ ਕਣਕ ਤਾਂ ਰਹਿਣੀ ਸੀ, ਕੁਦਰਤੀ ਇਹੋ ਜਿਹੀ ਕਰੋਪੀ ਹੋਈ ਤੇ ਮੇਰੀ ਦੂਜਾ ਇਸ ਟਾਈਮ ਪਸ਼ੂ ਡੰਗਰ ਸਾਰਾ ਕੁਛ ਭੁੱਖੇ ਮਰ ਰਹੇ ਆ। ਮੈਨੂੰ ਆਹ ਵੇਖ ਲਓ ਤੁਸੀਂ, ਮੇਰੀ ਕਣਕ ਦੇ ਵਿੱਚ ਪਾਣੀ ਤੇ ਇਹਦੇ ਵਿੱਚ ਵੱਲੀ।
ਕਿਸਾਨ ਦੀ ਫਸਲ ਦੇ ਵਿੱਚੋਂ ਪਾਣੀ, ਜਾਣੀ ਕਿ ਆਹ ਤੁਹਾਨੂੰ ਕੈਮਰਾ ਮੈਨੂੰ ਕਹਿਣਾ ਦਿਖਾਈ ਜਾਂਦਾ ਵੀ ਪਾਣੀ ਵੀ ਅਜੇ ਸੁੱਕਾ ਨਹੀਂ, ਇਹ ਘੱਟ ਤੋਂ ਘੱਟ ਵੀ ਅਜੇ ਪਾਣੀ ਦਸ ਦਿਨ ਨਹੀਂ ਸੁੱਕਦਾ। ਜਿਹੜਾ ਟਾਂਗਰ ਹੈ ਇਹ ਗਲ ਗਿਆ, ਮੁਸਕਾਟ ਮਾਰਦਾ। ਟਾਂਗਰ ਦੀ ਤਾਂ ਗੱਲ ਹੋਰ ਵੀ ਜਾਣੀ ਕਿ ਬਿਮਾਰੀਆਂ ਲੱਗਣ ਦੇ ਕਾਰਨ ਬਣੇ ਪਏ ਆ।
ਮੈਨੂੰ ਤਾਂ ਇੱਥੋਂ ਤੂੰ ਕਣਕ ਤਾਂ ਕੀ ਜੀ, ਤੂੜੀ ਬਣਨ ਦੀ ਵੀ ਆਸ ਨਹੀਂ ਗੀ। ਸਾਰਾ ਤੁਸੀਂ ਵੇਖ ਲਓ ਖੇਤ ਪਾਣੀ ਨਾਲ ਭਰਿਆ ਪਿਆ, ਇਹਦੀ ਤੂੜੀ ਕਿੱਥੋਂ ਬਣ ਜੂਗੀ? ਕਣਕ ਤਾਂ ਹੋਣੀ ਕੀ ਹੈ, ਤੂੜੀ ਵੀ ਨਹੀਂ ਬਣਨੀ। ਸਾਹੀ ਤਾਂ ਇਹ ਆਣੇ ਸਰਕਾਰ ਨੂੰ ਵੀ ਸਾਡੀ ਕੋਈ ਨਾ ਕੋਈ ਸੁਣਵਾਈ ਕਰੇ, ਸਾਡਾ ਕੋਈ ਨਾ ਕੋਈ ਬਣਦਾ ਹੱਕ ਸਾਡੇ ਸਿਰ ਤੇ ਹੱਥ ਧਰੇ ਸਰਕਾਰ, ਸੈਂਟਰ ਸਰਕਾਰ ਧਰੇ, ਪੰਜਾਬ ਗੌਰਮੈਂਟ ਵੀ ਧਰੇ।
ਕਿਸਾਨਾਂ ਦਾ ਕਹਿਣਾ ਵੀ ਕੁਛ ਮਦਦ ਸਾਡੀ ਸੈਂਟਰ ਸਰਕਾਰ ਕਰੇ, ਕੁਛ ਪੰਜਾਬ ਸਰਕਾਰ ਕਰੇ, ਕੁਛ ਐਨ ਆਰ ਆਈ ਵੀਰ ਕਰਦੇ ਨੇ ਇਹਨਾਂ ਦੀ ਮਦਦ। ਚਲੋ ਕਿਸਾਨ ਦੀ ਮਾੜੀ ਮੋਟੀ ਭਰਵਾਈ ਹੋ ਜੂਗੀ ਤੇ ਨਹੀਂ ਕਿਸਾਨ ਬਹੁਤ ਤੰਗ ਹੈ, ਖੁਦਕੁਸ਼ੀਆਂ ਦੇ ਕਰਨ ਦੇ ਰਾਹ ਤੁਰ ਗਿਆ ਕਿਸਾਨ।
ਹਾਂਜੀ, ਇਹ ਤਾਂ ਹੈਗਾ ਜੀ। ਹੁਣ ਇੱਥੋਂ ਸਾਡੇ ਕੋਲ ਹੋਰ ਤਾਂ ਕੋਈ ਰਾਹ ਹੈ ਨਹੀਂਗਾ। ਅਸੀਂ ਆਨੇ ਆ ਵੀ ਚੱਲ ਜੇ ਕੋਈ ਮਾੜਾ ਮੋਟਾ ਸਰਕਾਰ ਸਾਡੀ ਸੁਣ ਲੇ, ਅਸੀਂ ਆਪਦੇ ਪਸ਼ੂ ਡੰਗਰ ਪਾਲ ਲਈਏ। ਸਾਡੀ ਇਹ ਕਣਕ ਦਾ ਨੁਕਸਾਨ ਤਾਂ ਹੋਇਆ ਹੀ ਜੀ। ਇੱਕ ਹੋਰ ਗੱਲ, ਕਣਕ ਦਾ ਨੁਕਸਾਨ ਤਾਂ ਹੋਇਆ ਹੀ ਹੋਇਆ, ਸਾਡਾ ਜਿਹੜੀ ਆਉਣ ਵਾਲੀ ਫਸਲ ਹੈ ਉਹ ਵੀ ਇਸੇ ਦੂਜਾ ਖਰਾਬੀ ਦੇ ਵਿੱਚ ਹੀ ਸਾਨੂੰ ਉੱਠਣ ਨਹੀਂ, ਸਾਡਾ ਲੱਕ ਤੋੜ ਕੇ ਰੱਖ ਦਿੱਤਾ। ਉਹ ਇਸ ਤਰ੍ਹਾਂ ਹੋਣਾ ਜੀ। ਹੁਣ ਕੀ ਅਸੀਂ ਸੜਕਾਂ ਤੇ ਪੈਸੇ ਨਾ ਭਰਾਂਗੇ? ਕੀ ਅਸੀਂ ਅਸੀਂ ਹੁਣ ਅਗਲੀ ਫਸਲ ਵਾਸਤੇ ਕੋਈ ਤੇਲ ਨੂੰ ਲਿਆ ਵਾਹਣ ਨਾ ਵਾਹਾਂਗੇ? ਅਸੀਂ ਕੀ ਕੀ ਨਾ ਕਰਾਂਗੇ? ਉਹ ਪੈਸਾ ਸਾਡੇ ਕੋਲ ਕਿੱਥੋਂ ਆਊਗਾ? ਸਹੀ ਤਾਂ ਇੱਕ ਪੈਸਾ ਵੀ ਨਹੀਂ ਵੱਟਿਆ ਇਸ ਫਸਲ ਦਾ, ਤਾਂ ਪੈਸਾ ਸਾਡੇ ਕੋਲ ਕਿੱਥੋਂ ਆਊਗਾ?
ਕਿਸਾਨ ਦਾ ਕਹਿਣਾ ਵੀ ਜਿਹੜਾ ਠੇਕਾ ਉਹ ਤਾਂ ਸਾਡੇ ਸਿਰ ਪੈ ਗਿਆ, ਜਿਹੜਾ ਹੁਣ ਆੜ੍ਹਤੀਆ ਵੀ ਅੱਖਾਂ ਕੱਢੂਗਾ, ਸਟੇਟਿੰਗਾਂ ਦੇ ਪੈਸੇ ਵੀ ਦੇਣੇ ਆ, ਉਹ ਵੀ ਵਿਆਜ ਸਾਨੂੰ ਪੈ ਗਿਆ, ਆੜ੍ਹਤੀਆ ਦਾ ਵਿਆਜ ਵੀ ਪੈ ਗਿਆ, ਤੇ ਅਸੀਂ ਜਾਈਏ ਤਾਂ ਜਾਈਏ ਕਿੱਧਰ ਨੂੰ ਜਾਈਏ? ਹਾਂਜੀ ਬਾਈ, ਇੱਧਰ ਕਿਸਾਨ ਹੋਰ ਵੀ ਸਾਡੇ ਨਾਲ ਨੇ।
ਬਾਬਾ ਜੀ ਨੁਕਸਾਨ ਬਹੁਤ ਜ਼ਿਆਦਾ ਆ, ਸਾਰਿਆਂ ਨੂੰ ਪਤਾ ਹੀ ਆਪਾਂ ਨੂੰ। ਦਾਣੇ ਹੁਣ ਮੰਨ ਕੇ ਚੱਲੋ ਵੀ ਜਦੋਂ ਹੈ ਹੀ ਨਹੀਂ ਬਾਈ ਤੇ ਪਿੰਡ ਚੋਂ ਵੀ ਕਿੱਥੋਂ ਲਵਾਂਗੇ, ਕਿਸੇ ਦੇ ਹੈ ਹੀ ਨਹੀਂ, ਕੋਈ ਨਹੀਂ ਬਚਾ, ਸੌ ਪਰਸੈਂਟ ਨੁਕਸਾਨ ਹੋ ਗਿਆ ਬਸ।
ਜੀ। ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ? ਸਰਕਾਰ ਨੇ ਤਾਂ ਪੰਦਰਾਂ ਹਜ਼ਾਰ ਰੁਪਇਆ ਮੁਆਵਜ਼ਾ ਤੁਹਾਨੂੰ ਕਿੱਲੇ ਦਾ ਦੇਤਾ,
ਪੰਦਰਾਂ ਹਜ਼ਾਰ ਨਾਲ ਗੁਜ਼ਾਰਾ ਨਹੀਂ ਹੁੰਦਾ, ਜਿਹੜਾ ਸਾਡਾ ਬਣਦਾ ਸਾਨੂੰ ਮੁਆਵਜ਼ਾ ਦਿੱਤਾ ਜਾਵੇ।
ਕਿੰਨਾ ਕੁ ਬਣਦਾ?
ਬਣਦਾ ਤਾਂ ਬਾਈ ਹੁਣ ਜੇ ਸਾਨੂੰ ਤੀਹ ਚਾਲੀ ਮਣ ਦੇ ਵੀ ਦੇਣ ਫਿਰ ਵੀ ਨਹੀਂ ਪੂਰਾ ਹੁੰਦਾਗਾ। ਹਾਂ, ਹਾਂ ਸੌ ਪਰਸੈਂਟ ਹੀ ਹੋਇਆਗਾ।
ਤੇ ਨੁਕਸਾਨ ਤਾਂ ਜਾਣੀ ਕਿ ਸੌ ਪਰਸੈਂਟ ਹੀ ਹੋਇਆ ਜੀ।
ਪੰਜ ਮਣ ਹੋਣ ਦੀ ਆਸ ਵੀ ਹੈ ਨਹੀਂ ਮਸ਼ੀਨ ਵਾਲੇ ਨੂੰ, ਜੇ ਮਸ਼ੀਨ ਵਿੱਚ ਵਾੜ ਲਾਂਗੇ ਤੇ ਪੰਜ ਮਣ ਵੀ ਨਾ ਹੋਈ ਤਾਂ ਬਾਈ ਚਾਰ ਚਾਰ ਹਜ਼ਾਰ ਤਾਂ ਵਢਾਈ ਚੱਲੂਗੀ, ਕੀ ਕਰਾਂਗੇ, ਤੂੜੀ ਨਹੀਂ ਬਣਨੀਗੀ।
ਤੂੜੀ ਦਾ ਜੀ ਕਿੱਥੋਂ ਬਣ ਜੂਗੀ? ਜਾਣੀ ਕਿ ਦੇਖੀ ਜਾਂਦੇ ਜਿਹੜੇ ਸਾਨੂੰ ਟਾਂਗਰਾ ਗਲ ਗਿਆ, ਮੁਸਕਾਟ ਮਾਰੀ ਜਾਂਦਾ, ਇਹ ਤਾਂ ਤੁਹਾਨੂੰ ਜਾਣੀ ਕਿ ਜੇ ਟਾਂਗਰ ਕੱਢੋਗੇ ਬਾਹਰ ਵਿੱਚ ਵਾਹੋਗੇ, ਤੁਹਾਨੂੰ ਡੀਜ਼ਲ ਦਾ ਖਰਚਾ ਵੀ ਤੁਹਾਨੂੰ ਆਦੇ ਪੱਲਿਓ ਕਰਨਾ ਪੈਣਾ।
ਖਾਣ ਵਾਲੀ ਤਾਂ ਬਾਈ ਕਣਕ ਵੀ ਨਹੀਂ ਰਹੀ ਇਹ।
ਹਾਂਜੀ
ਪੱਲੂ ਹੀ ਕਰਨਾ ਪਊਗਾ, ਪੱਲੂ ਹੀ ਕਰਨਾ ਪਊਗਾ।
ਕਿ ਬਈ ਜੀ,
ਥੋੜੇ ਘਣੇ ਤੇਲ ਨਾਲ ਤਾਂ ਇਹ ਬਲਦਾ ਨਹੀਂਗਾ।
ਜੀ, ਇੱਕ ਤੁਹਾਡੇ ਹਿਸਾਬ ਨਾਲ, ਤੁਸੀਂ ਕਿਸਾਨ ਹੋ, ਪੁਰਾਣੇ ਵਾਹੀ ਕਰਦੇ ਆ ਰਹੇ ਹੋ, ਕਿੰਨਾ ਖਰਚਾ ਕਿੱਲੇ ਦਾ ਪੈ ਜਾਊਗਾ ਜੇ ਆਪਾਂ ਇਹ ਟਾਂਕ ਨੂੰ ਵਿੱਚ ਵਾਹੁੰਦੇ ਹਾਂ ਤਾਂ?
ਪੰਜਾਹ ਹਜ਼ਾਰ ਰੁਪਇਆ ਖਰਚ ਪਊਗਾ ਜੀ ਕਿੱਲੇ ਦਾ।
ਇਹ ਲੋਟ ਹੀ ਨਹੀਂ ਆਉਣਾ ਜੀ।
ਅੱਛਾ, ਉਹ ਪੰਜਾਹ ਹਜ਼ਾਰ ਰੁਪਏ ਕਿੱਦਾਂ ਪਊਗਾ, ਉਹ ਵੀ ਦੱਸ ਦਿਓ ਸਾਨੂੰ।
ਉਹ ਕਿੱਦਾਂ ਪਊਗਾ? ਨਾ ਤਾਂ ਇਹ ਲੋਟ ਆਵੇ ਜੀ, ਤਿੰਨ ਤਿੰਨ ਚਾਰ ਚਾਰ ਵਾਹਾਂ ਲਾਉਣੀਆਂ ਪਈਆਂ ਤਵੀਆਂ ਦੀਆਂ, ਕਿਤੇ ਰੂਟਾਵੇਟਰ ਮਾਰਾਂਗੇ, ਕਿਤੇ ਤਵੀਆਂ ਮਾਰਾਂਗੇ, ਫੇਰ ਭਾਵੇਂ ਮਾੜਾ ਮੋਟਾ ਦੱਬਿਆ ਜਾਵੇ, ਨਹੀਂ ਦੱਬਿਆ ਜਾਂਦਾ ਹੀ ਨਹੀਂ ਇਹ।
ਇੱਕ ਮੈਨੂੰ ਹੋਰ ਵੀ ਦੱਸੋ ਤੁਸੀਂ ਅੱਛਾ।
ਕਿਰਾਏ ਤੇ ਸੰਦ ਆ ਜੀ ਸਾਰੇ। ਕਿਰਾਏ ਤੇ ਸੰਦ ਮਿਲਦੇ ਜੀ, ਇਹ ਕਿਹੜਾ ਸੌਖਾ ਗਲ ਜੂਗਾ? ਵਿੱਚ ਚਾਰ ਚਾਰ ਪੰਜ ਪੰਜ ਵਾਹਾਂ ਲਾਉਣੀਆਂ ਪੈਣਗੀਆਂ, ਰੂਟਾਵੇਟਰ ਵੀ ਇਹ ਚ ਚੱਲਣਾ ਨਹੀਂ, ਕੀ ਕਰਾਂਗੇ? ਅੱਗ ਵੀ ਨਹੀਂ ਲੱਗਣੀ, ਕੋਈ ਹੱਲ ਨਹੀਂ ਇਹਦਾ।
ਇਹ ਸੀ ਪਿੰਡ ਚੰਦਭਾਨ ਦੇ ਕਿਸਾਨ ਵਿਚਾਰੇ ਦੁੱਖ ਰੋਚ ਰੋ ਰਹੇ ਸੀ ਸਾਡੇ ਨਾਲ, ਤੇ ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਨਵੀਂ ਅਪਡੇਟ ਦੇ ਨਾਲ ਜੁੜੇ ਰਹੋ, ਦੇਖਦੇ ਰਹੋ ਸੱਚ ਦੀ ਪੜਤਾਲ।